ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤਲਵਾੜੇ ਕੋਲੇ ਦੇ ਕੋਲ ਦੀ ਜਿਹੜੀ ਘੱਗਰ ਲੰਘਦੀ ਹੈ, ਉਹਦੇ ਪੁਲ ਤੇ ਖੜ੍ਹੇ ਹਾਂ। ਪਾਣੀ ਹੈ ਜਿਹੜਾ ਅੱਜ ਕਾਫੀ ਵੱਧ ਚੁੱਕਿਆ। ਪਹਿਲਾਂ ਅੱਧੀ ਤੋਂ ਜਾਂ ਪੌਣੀ ਹੁੰਦੀ ਸੀ, ਪਰ ਅੱਜ ਕੰਢਿਆਂ ਦੇ ਬਿਲਕੁਲ ਲਵੇ ਲੱਗ ਚੁੱਕੀ ਹੈ। ਹੋ ਸਕਦਾ ਰਾਤ ਨੂੰ ਕੋਈ ਵੱਡਾ ਨੁਕਸਾਨ ਵੀ ਹੋ ਸਕਦਾ। ਆਹ ਦੇਖੋ, ਤੁਹਾਡੇ ਨਾਲ ਤਸਵੀਰਾਂ ਸਾਂਝੀ ਕਰ ਸਾਂਝੀਆਂ ਕਰ ਰਹੇ ਹਾਂ ਤੇ ਉਹ ਬਿਲਕੁਲ ਕੰਢਿਆਂ ਦੇ ਉੱਤੇ ਪਾਣੀ ਲੱਗਿਆ ਹੋਇਆ। ਸਾਡੇ ਨਾਲ ਕੁਲਦੀਪ ਸਿੰਘ ਜੀ ਭਟਾਲ ਖੁਰਦ, ਪ੍ਰਧਾਨ ਯੂਥ ਵਿੰਗ ਹਲਕਾ ਲਹਿਰਾ ਗਾਗਾ, ਤੇ ਬਿੱਲੂ ਸਿੰਘ ਤੇ ਹੋਰ। ਬਹੁਤ ਹੀ ਜ਼ਿਆਦਾ ਮਤਲਬ ਪਾਣੀ ਜਿਹੜਾ ਰਫਤਾਰ ਹੈ ਜਿਹੜੀ ਉਹ ਤੇਜ਼ ਹੈ। ਰਾਤ ਨੂੰ ਕਿਸੇ ਵੇਲੇ ਵੀ ਇਹ ਜਿਹਾ ਪਾਣੀ ਹੈ ਜਿਹੜਾ ਇਹ ਵੱਧ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।